ਗੁਜ਼ਾਰਾ ਤਾਂ ਭਾਅ ਜੀ ਤੁਹਾਨੂੰ ਪਤਾ ਵੀ ਜਦੋਂ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ ਜੀ, ਤਾਂ ਫਿਰ ਔਖਾ ਹੀ ਹੁੰਦਾ ਭਾਈ। ਜੇ ਕਿਤੇ ਕਹਿੰਦੇ ਵੀ ਆ ਵੀ ਕੋਈ ਰੱਖ ਲਿਆ, ਅਗਲਾ ਕਹਿੰਦਾ ਵੀ ਤੈਨੂੰ ਦਿਖਦਾ ਤਾਂ ਹੈ ਨਹੀਂ, ਅਸੀਂ ਤੈਨੂੰ ਕਿੱਥੇ ਕੰਮ 'ਤੇ ਰੱਖੀਏ। ਕੋਈ ਸਾਈਡ ਤੋਂ ਅੱਖ ਦੇ ਕੋਈ ਸਾਈਡ ਤੋਂ ਦਿਖ ਰਿਹਾ ਹੈਗਾ, ਸਾਹਮਣੇ ਤਾਂ ਕੁਛ ਵੀ ਨਹੀਂ ਹੈਗਾ ਜੀ। ਬਹੁਤ ਇਲਾਜ ਕਰਾਇਆ ਜੀ ਮੇਰੇ ਡੈਡੀ ਨੇ। ਸਾਡਾ ਆਪਦਾ ਮਕਾਨ ਸੀਗਾ ਜੀ, ਪੈਸਾ ਸੀ, ਸਭ ਕੁਛ ਸੀਗਾ ਸਾਡੇ ਕੋਲ, ਕਿਸੇ ਚੀਜ਼ ਦੀ ਘਾਟ ਨਹੀਂ ਸੀਗੀ। ਉਦੋਂ ਬਾਅਦ ਤਾਂ ਬਸ ਇਲਾਜ 'ਚ ਹੀ ਸਾਰਾ ਕੁਝ ਰੁੜ ਗਿਆ। ਜਦੋਂ ਆਪਣੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਤਾਂ ਗੁਜ਼ਾਰਾ ਕਿਵੇਂ ਹੋਣਾ ਜੀ? ਅਸੀਂ ਕਹਿੰਦੇ ਹਾਂ ਵੀ ਸਾਡਾ ਕੋਈ ਛੋਟਾ ਜਿਹਾ ਮਕਾਨ ਬਣ ਜੇ ਵੀਰੇ, ਵੀ ਸਾਡਾ ਹੱਲ ਹੋ ਜੇ। ਇੰਨੀਆਂ ਸੰਗਤਾਂ ਬੈਠੀਆਂ ਨੇ ਵੀਰੇ, ਇੰਨੇ ਦਾਨੀ ਸੱਜਣ ਬੈਠੇ ਨੇ, ਐਡੇ ਐਡੀਆਂ ਵੀਰੇ, ਪੰਜਾਬੀ ਐਡੇ ਐਡੇ ਅੜੇ ਕੰਮ ਵੀ ਵੀਰੇ ਬਾਹਰਲੇ ਦੇਸ਼ਾਂ 'ਚ ਜਾ ਕੇ ਵੀ ਕਰ ਦਿੰਦੇ ਨੇ ਵੀਰੇ, ਪਰ ਸਾਡਾ ਗਰੀਬਾਂ ਦਾ ਇੱਕ ਛੋਟਾ ਜਿਹਾ ਮਕਾਨ ਨਹੀਂ ਵੀਰੇ ਬਣਿਆ।
ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਇੱਕ ਅਜਿਹੇ ਪਰਿਵਾਰ ਦੇ ਨਾਲ, ਜੋ ਕਿ ਇੱਕ ਪਰਿਵਾਰ ਦੇ ਵਿੱਚ ਤਿੰਨ ਜਣੇ ਹਨ ਅਤੇ ਤਿੰਨੇ ਜਣੇ ਹੈਂਡੀਕੈਪਟ ਹਨ। ਕਮਾਈ ਦਾ ਘਰੇ ਕੋਈ ਵੀ ਸਾਧਨ ਨਹੀਂ। ਤੁਹਾਨੂੰ ਦੱਸ ਦਈਏ ਕਿ 3000 ਰੁਪਇਆ ਉਹਨਾਂ ਨੂੰ ਹੈਂਡੀਕੈਪਟ ਦੀ ਦੋ ਜਣਿਆਂ ਨੂੰ ਪੈਨਸ਼ਨ ਮਿਲਦੀ ਹੈ ਅਤੇ 4000 ਰੁਪਇਆ ਉਹਨਾਂ ਦਾ ਕਿਰਾਇਆ ਹੈ। ਜੋ ਇਸ ਮਕਾਨ ਵਿੱਚ ਬੈਠੇ ਹਨ, ਇਹ ਕਿਰਾਏ 'ਤੇ ਹੈ। ਹੁਣ ਕਿਰਾਇਆ ਭਰਨਾ ਬੜਾ ਔਖਾ ਹੈ ਕਿ 3000 ਰੁਪਏ ਦੀ ਇਨਕਮ ਹੈ, ਲੇਕਿਨ ਕਿਰਾਇਆ 4000 ਰੁਪਇਆ ਹੈ। ਬਾਕੀ ਤੁਹਾਨੂੰ ਦੱਸ ਦਈਏ ਕਿ ਵੀਰ ਜੀ ਨਾਲ ਮੌਜੂਦ ਨੇ, ਇਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਹੈ ਜੋ ਬਿਲਕੁਲ ਡਾਊਨ ਹੈ। ਥੋੜ੍ਹੀ ਬਹੁਤ ਦਿਖਦਾ ਹੈ, ਬਸ ਥੋੜ੍ਹਾ ਬਹੁਤਾ। ਪਹਿਲਾਂ 10% ਨਿਗਾਹ ਸੀ, 10% ਤੋਂ ਹੌਲੀ ਹੌਲੀ ਘਟਦੀ ਜਾ ਰਹੀ ਹੈ, ਜਿਸ ਕਾਰਨ ਇਹ ਕੋਈ ਵੀ ਕੰਮ ਕਰਨ ਦੇ ਵਿੱਚ ਅਸਮਰੱਥ ਹਨ। ਆਂਟੀ ਜੀ ਹਨ ਜੋ ਇਹਨਾਂ ਦੇ, ਇਹ ਹਾਰਟ ਦੇ ਪੇਸ਼ੈਂਟ ਹਨ। ਦਵਾਈ ਚੱਲ ਰਹੀ ਹੈ ਹਾਰਟ ਦੀ, 3 ਤੋਂ 4000 ਰੁਪਏ ਦੀ ਮਹੀਨੇ ਦੀ ਦਵਾਈ ਆਉਂਦੀ ਹੈ, ਲੇਕਿਨ ਦਵਾਈ ਰੈਗੂਲਰ ਨਹੀਂ ਖਾ ਪਾ ਰਹੇ ਕਿਉਂਕਿ ਪੈਸੇ ਨਾ ਹੋਣ ਕਾਰਨ ਦਵਾਈ ਦੇ ਵੀ ਨਾਗੇ ਵਿੱਚੋਂ ਪੈ ਜਾਂਦੇ ਹਨ। ਤਾਂ ਜੇਕਰ ਲੜਕੀ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਲੜਕੀ ਦੇ ਵੀ ਕੰਨ ਦੇ ਪਰਦੇ ਬਚਪਨ ਦੇ ਵਿੱਚ ਖਰਾਬ ਹੋ ਗਏ ਸਨ, ਜਿਸ ਕਾਰਨ ਇਹਨਾਂ ਨੂੰ ਨਾ ਸਮਝ ਆਉਂਦੀ ਹੈ ਅਤੇ ਨਾ ਇਹ ਬੋਲ ਸਕਦੇ ਹਨ। ਹੁਣ ਇਸ ਪਰਿਵਾਰ 'ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ। ਇਨਕਮ ਦਾ ਕੋਈ ਸਾਧਨ ਨਹੀਂ, ਘਰ ਦਾ ਗੁਜ਼ਾਰਾ ਕਰਨਾ ਕਿੰਨਾ ਔਖਾ ਹੈ। ਇਹਨਾਂ ਦੇ ਪਿਤਾ ਜੀ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਗਈ ਸੀ, ਇੱਕ ਸਾਲ ਬੈੱਡ 'ਤੇ ਰਹੇ, ਜਿਸ ਕਾਰਨ ਘਰ ਦੇ ਹਾਲਾਤ ਹਨ ਜੋ ਵਿਗੜਦੇ ਤੋਂ ਬਦ ਤੋਂ ਬਦਤਰ ਹੁੰਦੇ ਗਏ। ਭੈਣ ਭਾਈ ਰਿਸ਼ਤੇਦਾਰ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਸਾਥ ਦੇਣ ਵਾਲਾ ਨਹੀਂ ਹੈਗਾ। ਸਾਡੇ ਨਾਲ ਬਾਈ ਮੌਜੂਦ ਹੈ, ਬਾਈ ਨਾਲ ਦੁੱਖ ਸਾਂਝਾ ਕਰਾਂਗੇ। ਕੀ ਨਾਮ ਵੀਰੇ ਆਪਣਾ?
ਦਵਿੰਦਰ ਭਾਅ ਜੀ।
ਦਵਿੰਦਰ ਜੀ, ਕਿਸ ਤਰ੍ਹਾਂ ਗੁਜ਼ਾਰਾ ਚੱਲ ਰਿਹਾ ਫਿਰ? ਹਾਲਾਤ ਤਾਂ ਘਰੇ ਹੈ ਨਾ ਬੜੇ ਮਾੜੇ ਨੇ।
ਗੁਜ਼ਾਰਾ ਤਾਂ ਭਾਅ ਜੀ ਤੁਹਾਨੂੰ ਪਤਾ ਵੀ ਜਦੋਂ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ ਜੀ, ਤਾਂ ਫਿਰ ਔਖਾ ਹੀ ਹੁੰਦਾ ਭਾਈ।
ਜਦੋਂ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ ਜੀ। ਜੇ ਕਿਤੇ ਕਹਿੰਦੇ ਵੀ ਆ ਵੀ ਕੋਈ ਰੱਖ ਲਿਆ, ਅਗਲਾ ਕਹਿੰਦਾ ਵੀ ਤੈਨੂੰ ਦਿਖਦਾ ਤਾਂ ਹੈ ਨਹੀਂ, ਅਸੀਂ ਤੈਨੂੰ ਕਿੱਥੇ ਕੰਮ 'ਤੇ ਰੱਖੀਏ। ਅਗਲਾ ਮਨ੍ਹਾ ਕਰ ਦਿੰਦਾ ਜੀ। 5% ਦਿਖਦਾ ਜੀ, ਉਹਦੇ ਨਾਲ ਤੁਹਾਨੂੰ ਪਤਾ ਵੀ ਬੰਦਾ ਇਕੱਲਾ ਆਪ ਤੁਰ ਕੇ ਨਹੀਂ ਘਰੋਂ ਬਾਹਰ ਜਾ ਸਕਦਾ ਜੀ, ਅਤੇ ਕੰਮ 'ਤੇ ਰੱਖੂਗਾ ਕੌਣ ਬਾਈ?
ਇਹ ਪਹਿਲਾਂ 10% ਸੀ, ਹੁਣ 5 ਰਹਿ ਗਿਆ, ਨਿਗਾਹ ਘਟਦੀ ਆ ਰਹੀ ਹੈ।
ਘੱਟ ਗਈ, ਉਹ 'ਚੋਂ ਵੀ ਘੱਟ ਗਈ। ਕਹਿੰਦੇ 5 ਤੋਂ 6% ਦੱਸੀ ਸੀਗੀ ਕਿਸੇ ਡਾਕਟਰ ਸਾਹਿਬ ਨੇ, ਵੀ ਮਸ਼ੀਨ ਤਾਂ ਦੱਸਦੀ ਹੈ ਵੀ ਬਿਲਕੁਲ ਜ਼ੀਰੋ ਹੈ ਜੀ, ਕੁਛ ਵੀ ਨਹੀਂ ਹੈਗਾ। ਉਹਨਾਂ ਨੇ ਡਾਕਟਰ ਸਾਹਿਬ ਨੇ ਦੱਸਿਆ ਵੀ 5 ਤੋਂ 6% ਵੀ ਉਹਨਾਂ ਦਾ ਤਜਰਬਾ ਕਹਿੰਦਾ ਵੀ ਇੰਨੀ ਕੁ ਹੈਗੀ ਹੈਗੀ, ਵੀ ਕੋਈ ਸਾਈਡ ਤੋਂ ਅੱਖ ਦੇ ਕੋਈ ਸਾਈਡ ਤੋਂ ਦਿਖ ਰਿਹਾ ਹੈਗਾ, ਸਾਹਮਣੇ ਤਾਂ ਕੁਛ ਵੀ ਨਹੀਂ ਹੈਗਾ ਜੀ। ਹਾਂਜੀ।
ਫਿਰ ਨਿਗਾਹ ਇਹ ਗਈ ਕਦੋਂ ਤੀ? ਕੋਈ ਐਕਸੀਡੈਂਟ ਹੋਇਆ ਸੀ ਜਾਂ ਬਚਪਨ ਤੋਂ ਇਸ ਤਰ੍ਹਾਂ ਸੀ ਕਿ ਜਾਂ ਕੋਈ ਕੁਛ ਟਾਈਮ ਬਾਅਦ ਨਿਗਾਹ ਗਈ ਹੈ?
ਨਹੀਂ ਬਾਈ, ਬਚਪਨ ਤੋਂ ਸਕੂਲ 'ਚ ਪੜ੍ਹਦਾ ਸੀਗਾ ਜੀ ਮੈਂ। ਚੌਥੀ ਕਲਾਸ ਦੇ ਲਾਸਟ 'ਚ ਜਾ ਕੇ ਬਸ ਥੋੜ੍ਹੀ ਥੋੜ੍ਹੀ ਘਟਣੀ ਸ਼ੁਰੂ ਹੋ ਗਈ ਤੀ। ਪੰਜਵੀਂ ਕਲਾਸ 'ਚ ਜਿਵੇਂ ਗਏ ਵੀ ਜਾਣ ਲੱਗੇ ਸਕੂਲ 'ਚ, ਉਹਦੀ ਮੈਡਮਾਂ ਨੇ ਕਹਿ ਤਾ ਵੀ ਇਹਦੀ ਨਿਗਾਹ ਘੱਟ ਗਈ, ਚੈੱਕ ਕਰਾ ਲਓ ਜੀ। ਮੁੜ ਕੇ ਚੈੱਕ ਕਰਾਇਆ ਤਾਂ ਪਤਾ ਲੱਗਿਆ ਵੀ ਅੱਧੀ ਨਿਗਾਹ ਵੀ ਨਹੀਂ ਸੀਗੀ ਉਹ ਟਾਈਮ, ਜਿਹੜੇ ਟਾਈਮ ਉਹਨਾਂ ਨੇ ਦੱਸਿਆ ਸਾਨੂੰ ਜੀ। ਬਸ ਉਸ ਤੋਂ ਬਾਅਦ ਚੰਡੀਗੜ੍ਹ ਪਹਿਲਾਂ ਤਾਂ ਉਰੇ ਗਏ, ਜਿਵੇਂ Sangrur 'ਚ ਦਿਖਾਇਆ, ਬਰਨਾਲੇ 'ਚ ਦਿਖਾਇਆ, ਉਸ ਤੋਂ ਬਾਅਦ ਉਹਨਾਂ ਨੇ ਲੁਧਿਆਣੇ ਭੇਜਿਆ ਜੀ। ਫਿਰ ਮੁੜ ਕੇ ਬਰਨਾਲੇ ਜਾ ਕੇ ਇੱਕ ਡਾਕਟਰ ਸਾਹਿਬ ਸੀਗੇ, ਤਰਲੋਚਨ ਡਾਕਟਰ ਸਾਹਿਬ ਜੀ, ਉਹਨਾਂ ਦੀ ਫੇਰ ਸਲਾਹ ਲੈਤੀ, ਮੁੜ ਕੇ ਉਹਨਾਂ ਨੇ PGI ਭੇਜਤਾ ਜੀ। ਬਸ ਉਸ ਤੋਂ ਬਾਅਦ ਤਾਂ ਜੀ PGI ਦੇ ਗੇੜੇ ਕੱਟੇ, ਲਾਸਟ 'ਤੇ ਆ ਕੇ ਉਹਨਾਂ ਨੇ ਹੱਥ ਖੜ੍ਹੇ ਕਰਤੇ ਜੀ ਜਦੋਂ।
PGI ਦੇ ਵਿੱਚ ਤਾਂ ਬੜੇ ਬੜੇ ਇਲਾਜ ਹੋ ਜਾਂਦੇ ਨੇ, ਅੱਖਾਂ ਬਦਲੀਆਂ ਜਾਂਦੀਆਂ ਨੇ, ਠੀਕ ਹੋ ਜਾਂਦੇ ਨੇ, ਆਪਰੇਸ਼ਨ ਹੋ ਜਾਂਦੇ ਨੇ।
ਭਾਈ ਉਹ ਕਹਿੰਦੇ ਜੇ ਅੱਖਾਂ 'ਚ ਨੁਕਸ ਹੋਵੇ ਤਾਂ ਅੱਖਾਂ ਬਦਲੀਆਂ ਵੀ ਜਾਂਦੀਆਂ, ਸਾਰਾ ਹੱਲ ਹੋ ਜਾਂਦਾ, ਆਪਰੇਸ਼ਨ ਵੀ ਹੋ ਜਾਂਦਾ, ਲੈਂਜ ਵੀ ਪੈ ਜਾਂਦੇ। ਵੀ ਜਿਹੜੀਆਂ ਅੱਖਾਂ ਦੀਆਂ ਖੂਨ ਵਾਲੀਆਂ ਨਾੜਾਂ ਹੁੰਦੀਆਂ ਨੇ ਜੀ, ਜਦੋਂ ਉਹ ਸੁੱਕ ਜਾਣ, ਖਤਮ ਹੋ ਜਾਣ, ਉਹਨਾਂ ਦਾ ਕੋਈ ਇਲਾਜ ਨਹੀਂ ਹੈਗਾ ਜੀ। ਅਤੇ ਉਹ ਤੋਂ ਬਾਅਦ ਬਹੁਤ ਇਲਾਜ ਕਰਾਇਆ ਜੀ ਮੇਰੇ ਡੈਡੀ ਨੇ। ਸਾਡਾ ਆਪਦਾ ਮਕਾਨ ਸੀਗਾ ਜੀ, ਪੈਸਾ ਸੀ, ਸਭ ਕੁਛ ਸੀਗਾ ਸਾਡੇ ਕੋਲ, ਕਿਸੇ ਚੀਜ਼ ਦੀ ਘਾਟ ਨਹੀਂ ਸੀਗੀ। ਉਦੋਂ ਬਾਅਦ ਤਾਂ ਬਸ ਇਲਾਜ 'ਚ ਹੀ ਸਾਰਾ ਕੁਝ ਰੁੜ ਗਿਆ।
ਤਸਵੀਰਾਂ ਕਿਤੇ ਨਾ ਕਿਤੇ ਭਾਵੁਕ ਕਰਨ ਵਾਲੀਆਂ ਨੇ, ਕਿਉਂਕਿ ਜਦੋਂ ਘਰੇ ਕੋਈ ਇਨਕਮ ਸੋਰਸ ਨਾ ਹੋਵੇ ਤਾਂ ਲੋਕਾਂ ਦੇ ਹੱਥਾਂ ਕਨੀ ਝਾਕਣਾ ਬੜਾ ਔਖਾ ਹੈ। ਜਵਾਨ ਪੁੱਤ ਹੈ, ਬੜੇ ਸੁਪਨੇ ਹੁੰਦੇ ਨੇ ਮਾਂ-ਬਾਪ ਦੀ ਸੇਵਾ ਕਰਨ ਦੇ, ਲੇਕਿਨ ਜਦੋਂ ਅਜਿਹੀ ਬਿਮਾਰੀ ਲੱਗ ਜਾਂਦੀ ਹੈ ਕਿ ਉਹ ਸੁਪਨੇ ਵਿੱਚ ਅਧੂਰੇ ਰਹਿ ਜਾਂਦੇ ਹਨ। ਦੀਪਕ ਜੀ, ਫਾਦਰ ਸਾਹਿਬ ਨੂੰ ਕੀ ਹੋਇਆ ਸੀਗਾ?
ਫਾਦਰ ਸਾਹਿਬ ਦਾ ਘਰ ਕੋਲ ਐਕਸੀਡੈਂਟ ਹੋ ਗਿਆ ਸੀਗਾ ਜੀ, ਕਿਸੇ ਨੇ ਮੋਟਰਸਾਈਕਲ ਮਾਰਿਆ। ਉਸ ਤੋਂ ਬਾਅਦ ਉਹ ਭੱਜ ਗਏ, ਕਿਸੇ ਨੇ ਦੱਸਿਆ ਨਹੀਂ ਹੈਗਾ, ਹਸਪਤਾਲ ਭੇਜਤਾ ਜੀ ਆਟੋ 'ਚ ਪਾ ਕੇ। ਉਦੋਂ ਬਾਅਦ ਜਦੋਂ ਮੈਨੂੰ ਪਤਾ ਲੱਗਿਆ ਮੈਂ ਗਿਆ ਜੀ। ਉਦੋਂ ਬਾਅਦ ਜਾ ਕੇ ਜਦੋਂ ਪਤਾ ਕਰਿਆ, ਉਹ ਕਹਿੰਦੇ ਸਿਰ 'ਚ ਸੱਟ ਲੱਗੀ ਹੈ, CT scan ਕਰਾਓ, ਆਹ ਟੈਸਟ ਕਰਾਓ ਜੀ। ਆਪਣੇ ਕੋਲ ਨਹੀਂ ਕੋਈ ਇੰਨੇ ਪੈਸੇ ਹੈਗੇ ਸੀਗੇ ਜੀ, ਤਾਂ ਉਦੋਂ ਬਸ ਕਰਜ਼ਾ ਚੱਕਣਾ ਸ਼ੁਰੂ ਕਰਿਆ। ਇੱਕ ਸਾਲ ਪੂਰਾ ਕਰਜ਼ਾ ਚੱਕ ਕੇ ਇਲਾਜ ਕਰਾਉਂਦਾ ਰਿਹਾ ਜੀ, ਪਰ ਉਹ ਠੀਕ ਨਹੀਂ ਹੋ ਸਕੇ, ਮੈਂਟਲੀ ਅਪਸੈਟ ਹੋ ਗਏ ਸੀਗੇ।
ਲਾਸਟ ਦੇ ਇੱਕ ਸਾਲ ਬਾਅਦ ਆ ਕੇ ਉਹਨਾਂ ਦੀ ਡੈਥ ਹੋ ਗਈ।
ਐਕਸੀਡੈਂਟ ਕਿਹਨੇ ਕੀਤਾ? ਉਹਨਾਂ ਦੇ ਕੋਈ ਕਾਰਵਾਈ ਕਰਾਈ ਜਾਂ ਉਹਨਾਂ ਨੇ ਕੋਈ ਮੁਆਵਜ਼ਾ ਦਿੱਤਾ?
ਕਿਸੇ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ ਜੀ, ਕਿਉਂ ਮੈਂ ਇਕੱਲਾ ਸੀਗਾ ਜੀ। ਤੁਹਾਨੂੰ ਪਤਾ ਗਰੀਬ ਬੰਦੇ ਦਾ ਕੋਈ ਸਾਥ ਨਹੀਂ ਦਿੰਦਾ ਹੈਗਾ। ਜਿਹੜੇ ਮੌਕੇ 'ਤੇ ਹੈਗੇ ਸੀ ਸਾਹਮਣੇ, ਜਿਨ੍ਹਾਂ ਦੇ ਸਾਹਮਣੇ ਐਕਸੀਡੈਂਟ ਹੋਇਆ ਸੀ, ਉਹ ਮੁੱਕਰ ਗਏ ਵੀ ਸਾਨੂੰ ਨਹੀਂ ਪਤਾ ਕੌਣ ਹੈ। ਉਦੋਂ ਬਾਅਦ ਸਿਰ 'ਤੇ ਆਪਣੇ ਕਰਜ਼ਾ ਚੜ੍ਹਾਇਆ, ਆਪਾਂ ਇਲਾਜ ਕਰਾਇਆ ਆਪਣੇ ਡੈਡੀ ਦਾ ਜੀ, ਪਰ ਉਹ ਨਹੀਂ ਠੀਕ ਹੋ ਸਕੇ, ਉਹਨਾਂ ਦੀ ਡੈਥ ਹੋ ਗਈ।
ਦੀਪਕ ਜੀ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈ? ਐਂ ਤਾਂ ਫਿਰ ਬੜਾ ਔਖਾ ਹੋ ਜਾਂਦਾ ਨਾ।
ਗੁਜ਼ਾਰਾ ਭਾਅ ਜੀ ਤੁਹਾਨੂੰ ਬਸ ਪਤਾ ਹੀ ਹੈ ਜੀ, ਜਦੋਂ ਆਪਣੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਤਾਂ ਗੁਜ਼ਾਰਾ ਕਿਵੇਂ ਹੋਣਾ ਜੀ। ਕਿਰਾਏ ਦੇ ਮਕਾਨ 'ਚ ਬੈਠੇ ਆਂਗੇ, ਇਹ ਸੋਚੀ ਜਾਂਦੇ ਹਾਂ ਵੀ ਕਿੰਨਾ ਕੁ ਟਾਈਮ ਕਿਰਾਇਆਂ 'ਤੇ ਰੋਲਾਂਗੇ।
ਫਿਰ ਪੈਨਸ਼ਨ ਕਿੰਨੀ ਹੈ ਅਤੇ ਕਿਰਾਇਆ ਕਿੰਨਾ ਹੈ?
ਪੈਨਸ਼ਨ ਬਾਈ 3000 ਹੈਗੀ, ਕਿਰਾਇਆ 4000 ਹੈ ਜੀ। ਬਾਕੀ ਐਂ ਆ ਭਾਅ ਜੀ, ਬਸ ਇੱਕ ਭਾਅ ਜੀ ਨੇ ਜਿਹੜੇ ਸਾਡੀ ਮਦਦ ਕਰਦੇ ਨੇ। ਜੇ ਅਸੀਂ ਕਹਿ ਦਈਏ, ਉਹਨਾਂ ਨੇ ਕਹਿ ਵੀ ਰੱਖਿਆ ਵੀ ਸਾਨੂੰ ਦੱਸ ਦਿਓ ਭਾਅ ਜੀ, ਪਰ ਆਪ ਤੋਂ ਨਹੀਂ ਕਿਹਾ ਜਾਂਦਾ ਹੈਗਾ, ਕਹਿਣਾ ਬਹੁਤ ਔਖਾ। ਕਈ ਵਾਰੀ ਅੱਕ ਕੇ ਇੱਕ ਦੋ ਵਾਰੀ ਆਪਾਂ ਕਹਿ ਵੀ ਦਿੱਤਾ ਵੀ ਭਾਅ ਜੀ ਆਹ ਚੀਜ਼ ਐਵੇਂ ਹੈ ਜੀ, ਅਤੇ ਭਾਅ ਜੀ ਵਾਰ ਵਾਰ ਨਹੀਂ ਨਾ ਆਪਾਂ ਕਹਿ ਸਕਦੇ ਹੈਗੇ।
ਕੋਈ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਾਂ ਕੋਈ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕੋਈ ਮਦਦ ਹੋਈ ਹੈ?
ਸਰਕਾਰ ਵੱਲੋਂ ਵੀ ਭਾਅ ਜੀ ਪਹਿਲਾਂ ਆਏ ਸੀਗੇ ਬੰਦੇ, ਕਹਿ ਕੇ ਚੱਲ ਗਏ, ਵੀਡੀਓ 'ਚ ਆਪ ਕਹਿ ਗਏ ਵੀ ਅਸੀਂ ਮਦਦ ਕਰਾਂਗੇ ਜੀ, ਅਸੀਂ ਦਵਾਈਆਂ ਦਵਾਵਾਂਗੇ, ਰਾਸ਼ਨ ਦਾ ਅਸੀਂ ਦੇਖਾਂਗੇ ਸਾਰਾ ਕੁਛ, ਕਿਰਾਇਆ ਵਗੈਰਾ ਸਾਰਾ ਕੁਛ ਅਸੀਂ ਕਰਾਵਾਂਗੇ, ਵੀ ਅਸੀਂ ਦਿਆ ਕਰਾਂਗੇ। ਉਹ ਤੋਂ ਬਾਅਦ ਕਿਸੇ ਨੇ ਕੁਛ ਨਹੀਂ ਦਿੱਤਾ ਜੀ, ਬਸ ਆਪਣੀ ਵਾਹ ਵਾਹ ਕਰਾਉਣੀ ਸੀ, ਕਰਾ ਕੇ ਚੱਲ ਗਏ। ਉਹ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਿਆ ਜੀ।
ਫਿਰ ਆਂਟੀ ਦਾ ਕਿਵੇਂ ਹੁਣ, ਜੋ ਆਂਟੀ ਨੂੰ ਪ੍ਰੋਬਲਮ ਹੈ, ਇਹ ਕਦੋਂ ਦੀ ਪ੍ਰੋਬਲਮ, ਕਦੋਂ ਬਿਮਾਰ ਹੋਏ, ਕਦੋਂ ਹਾਰਟ ਅਟੈਕ ਹੋਇਆ, ਹੁਣ ਮੰਜੇ 'ਤੇ ਰਹਿੰਦੇ ਨੇ?
ਇਹਨਾਂ ਨੂੰ ਵੀਰੇ 5 ਸਾਲ ਹੋਣ ਵਾਲੇ ਹੋ ਗਏ ਹੁਣ, ਮਤਲਬ 4.5 ਸਾਲ ਦੇ ਨੇੜੇ ਤੇੜੇ ਹੋ ਗਏ। ਇਹਨਾਂ ਨੂੰ ਪਹਿਲਾਂ ਪੋਲੀਓ ਕਰਕੇ ਹੌਲੀ ਹੌਲੀ ਤੁਰਦੇ ਹੁੰਦੇ ਸੀਗੇ, ਕੋਈ ਦਿੱਕਤ ਨਹੀਂ ਸੀ ਇੰਨੀ ਜ਼ਿਆਦਾ ਤੁਰਨ 'ਚ, ਤੁਰਦੇ ਸੀ ਵਧੀਆ, ਘਰ ਦਾ ਕੰਮ ਕਰਦੇ ਸੀ। ਇਹਨਾਂ ਨੂੰ ਅਧਰੰਗ ਦਾ ਅਟੈਕ ਹੋ ਗਿਆ ਸੀਗਾ, ਉਹਦੇ ਕਰਕੇ ਵੀਰੇ ਮੰਜੇ 'ਤੇ ਬੈਠੇ ਨੇ। ਪਹਿਲਾਂ ਦਵਾਈਆਂ ਦੀ ਮਾੜਾ ਮੋਟਾ ਠੀਕ ਹੋ ਗਏ ਸੀਗੇ, ਸਟੈਂਡ ਜੇ ਨਾਲ ਤੁਰਨ ਲੱਗ ਗਏ ਸੀ ਵੀਰੇ, ਪਰ ਉਦੋਂ ਬਾਅਦ 'ਚ ਦਵਾਈਆਂ ਛੁੱਟ ਗਈਆਂ ਵੀਰੇ, ਜਦੋਂ ਪੈਸੇ ਨਹੀਂ ਹੈਗੇ। ਡੈਡੀ ਕਰਕੇ ਉੱਧਰ ਉਲਝ ਗਿਆ ਸਾਰਾ ਕੰਮ, ਤਾਂ ਕਰਜ਼ਾ ਤੁਹਾਨੂੰ ਪਤਾ ਹੁਣ ਉੱਧਰ ਸਿਰ 'ਤੇ ਚੜ੍ਹ ਰਿਹਾ ਸੀਗਾ, ਅਤੇ ਬਸ ਨਹੀਂ ਇੰਨੇ ਪੈਸੇ ਵੀਰੇ ਕੋਈ ਮੰਗੇ ਤੁਹਾਨੂੰ ਪਤਾ ਦਿੰਦਾ ਹੁੰਦਾ ਟਾਈਮ 'ਤੇ। ਮੁੜ ਕੇ ਇੱਧਰੋਂ ਦਵਾਈ ਬੰਦ ਹੋ ਗਈ ਤਾਂ ਮੰਮੀ ਜਮੀ ਮੰਜੇ 'ਤੇ ਬੈਠ ਗਏ। ਹੁਣ ਇਲਾਜ ਚੱਲਦਾ ਵੀਰੇ, 4000 ਰੁਪਈਆ ਘੱਟੋ ਘੱਟ ਮਹੀਨੇ ਦੀ ਦਵਾਈ ਆਉਂਦੀ ਹੈਗੀ। ਐ ਨਹੀਂ ਪਤਾ ਵੀ ਚਾਰ ਦਾ ਜੇ ਵਿੱਚ ਕੋਈ ਟੈਸਟ ਵੀ ਲਿਖ ਦੇਣ ਨਾਲ ਵੀ ਆਹ ਟੈਸਟ ਦੁਬਾਰਾ ਕਰਾਓ ਜੀ, ਐ ਨਹੀਂ ਪਤਾ ਵੀ 1000 1500 ਦੇ ਟੈਸਟ ਲਿਖ ਦਿੰਦੇ ਨੇ ਵੀਰੇ। ਘੱਟੋ ਘੱਟ ਵੀ 4-5 ਹਜ਼ਾਰ ਰੁਪਇਆ ਮਹੀਨੇ ਦੀ ਦਵਾਈ ਆ ਰਹੀ ਹੈ ਵੀਰੇ, ਕਿੱਥੋਂ ਕੀ ਕਰਾਂ ਮੈਂ?
ਫਿਰ ਮਨ 'ਤੇ ਕਿਤੇ ਨਾ ਕਿਤੇ ਐਂ ਹੁੰਦਾ ਹੋਣਾ ਵੀ ਮਾਂ ਆਪ ਬਰਾਬਰ ਦੇ ਹੋ ਕੇ ਮਾਂ ਬਾਪ ਦੀ ਸੇਵਾ ਕਰਨੀ ਸੀ, ਕਿ ਮਨ 'ਚ ਤਾਂ ਰਹਿੰਦਾ ਹੋਊਗਾ ਵੀ ਇਹ ਦੁੱਖ ਵੀ ਮੈਂ ਕੁਛ ਨਹੀਂ ਕਰ ਪਾ ਰਿਹਾ ਆਪਣੇ ਮਾਂ ਬਾਪ, ਆਪਣੀ ਮਾਂ ਵਾਸਤੇ ਖਾਸ ਕਰ।
ਉਹੀ ਤਾਂ ਗੱਲ ਹੈ ਭਾਈ ਵੀ ਨਹੀਂ।
ਕਿਉਂਕਿ ਰੱਬ ਨੇ ਸਿਹਤ ਵਧੀਆ ਬਖਸ਼ੀ ਹੈ।
ਅਗਲਾ ਮੈਨੂੰ ਹੁਣ ਦੇਖਦਾ ਹੈਗਾ, ਜਿਹਨੂੰ ਨਹੀਂ ਪਤਾ ਅੱਖਾਂ ਬਾਰੇ, ਉਹ ਅਗਲਾ ਦੇਖ ਕੇ ਅਗਲਾ ਕਹਿੰਦਾ ਵੀ ਸਹੀ ਸਲਾਮਤ ਹੈ ਬੰਦਾ, ਪਰ ਜਦ ਅਗਲੇ ਨੂੰ ਪਤਾ ਲੱਗਦਾ ਹੈਗਾ ਵੀ ਇਹਨੂੰ ਤਾਂ ਹੱਥ ਫੜ ਕੇ ਸੜਕ ਪਾਰ ਕਰਾਉਣੀ ਪਊ, ਉਦੋਂ ਵੀਰੇ ਬਹੁਤ ਮਨ ਦੁਖਦਾ ਹੈਗਾ।
ਇੱਕ ਬਿਮਾਰੀ ਵੀ ਇਹੋ ਜਿਹੀ ਲੱਗ ਗਈ ਕਿ ਜਿਹੜੀ ਮੁੜ ਕੇ ਹੁਣ ਠੀਕ ਨਹੀਂ ਹੋਣੀ, ਨਾ ਆਪਰੇਸ਼ਨ ਨਾਲ ਠੀਕ ਹੋ ਰਹੀ ਹੈ।
ਵੀਰੇ ਹਜੇ ਤੱਕ ਤਾਂ ਕਹਿੰਦੇ ਕੋਈ ਹੱਲ ਨਹੀਂ ਆਇਆ, ਕੋਈ ਇਲਾਜ ਨਹੀਂ ਆਇਆ ਜੀ ਇਹਦਾ। ਕਹਿੰਦੇ ਦੋਨੇ ਫਿਰਨਾ ਜਿੱਥੇ ਮਰਜ਼ੀ ਫਿਰੀ ਚੱਲੋ, ਹਜੇ ਇਹਦਾ ਕੋਈ ਇਲਾਜ ਨਹੀਂ ਹੈਗਾ ਵੀਰੇ।
ਜੇਕਰ ਭੈਣ ਦੀ ਗੱਲ ਕੀਤੀ ਜਾਵੇ, ਇਹਨਾਂ ਨੂੰ ਕੀ ਪ੍ਰੋਬਲਮ ਹੈ?
ਵੀਰੇ ਇਹਨੂੰ ਕੰਨਾਂ ਤੋਂ ਸੁਣਦਾ ਨਹੀਂ ਹੈਗਾ, ਛੋਟੀ ਹੁੰਦੀ ਤੇ ਕੰਨ ਡੋਲਣ ਲੱਗ ਗਏ ਸੀ, ਉਦੋਂ ਕਿਸੇ ਡਾਕਟਰ ਤੋਂ ਕੰਨ ਡੋਲਣੋਂ ਨਹੀਂ ਹਟੇ ਵੀਰੇ। ਡੁੱਲਣ ਕਾਰਨ ਪਰਦੇ ਗਲ ਗਏ, ਨਾ ਵਿਚਾਰੀ ਨੂੰ ਛੋਟੀ ਹੁੰਦੀ ਤੋਂ ਸੁਣਿਆ, ਨਾ ਉਹ ਬੋਲੀ, ਨਾ ਹੁਣ ਇਹ ਐਂ ਦੱਸ ਸਕਦੀ ਹੈ। ਜੇ ਇਹਦਾ ਕੁਛ ਦੁਖਦਾ ਤਾਂ ਨਹੀਂ ਸਾਨੂੰ ਪਤਾ ਲੱਗਦਾ ਵੀ ਕੁਛ ਦੁਖਦਾ ਹੈਗਾ। ਜੇ ਇਹਨੇ ਕੁਛ ਖਾਣਾ ਜਾਂ ਪੀਣਾ, ਉਹ ਨਹੀਂ ਸਾਨੂੰ ਪਤਾ ਲੱਗਦਾ ਵੀ ਇਹਨੇ ਕੀ ਖਾਣਾ ਜਾਂ ਕੀ ਪੀਣਾ ਹੈਗਾ। ਨਾ ਆਪਦਾ ਦੁੱਖ ਦੱਸ ਸਕਦੀ ਹੈ ਵੀਰੇ, ਉਹਨੂੰ ਦੇਖ ਕੇ ਹੋਰ ਜ਼ਿਆਦਾ ਟੈਨਸ਼ਨ ਹੁੰਦੀ ਹੈਗੀ।
ਕਿਰਾਇਆ 4000 ਰੁਪਈਆ ਹੈ, ਪੈਨਸ਼ਨ 3000 ਰੁਪਏ ਆਉਂਦੀ ਹੈ, ਫਿਰ ਕਿੱਦਾਂ ਭਰਦੇ ਹੋ ਕਿਰਾਇਆ?
ਬਸ ਵੀਰੇ ਐਂ ਕਹਿ ਕਹਾ ਕੇ ਕਰ ਲੈਂਦੇ ਹੈਗੇ। ਤੁਹਾਨੂੰ ਪਤਾ ਵੀ ਤੁਹਾਨੂੰ ਦੱਸ ਕੇ ਹਟਿਆ ਵੀ ਵੀਰੇ, ਵੀਰੇ ਨੇ ਕਹਿ ਵੀ ਰੱਖਿਆ ਸਾਰਾ ਕੁਛ, ਪਰ ਵੀਰੇ ਕਹਿਣਾ ਬਹੁਤ ਔਖਾ ਨਾ। ਅਸੀਂ ਕਹਿੰਦੇ ਹਾਂ ਵੀ ਸਾਡਾ ਕੋਈ ਛੋਟਾ ਜਿਹਾ ਮਕਾਨ ਬਣ ਜੇ ਵੀਰੇ, ਵੀ ਸਾਡਾ ਹੱਲ ਹੋ ਜੇ। ਇੰਨੀਆਂ ਸੰਗਤਾਂ ਬੈਠੀਆਂ ਨੇ ਵੀਰੇ, ਇੰਨੇ ਦਾਨੀ ਸੱਜਣ ਬੈਠੇ ਨੇ, ਐਡੇ ਐਡੀਆਂ ਵੀਰੇ, ਪੰਜਾਬੀ ਐਡੇ ਐਡੇ ਅੜੇ ਕੰਮ ਵੀ ਵੀਰੇ ਬਾਹਰਲੇ ਦੇਸ਼ਾਂ 'ਚ ਜਾ ਕੇ ਵੀ ਕਰ ਦਿੰਦੇ ਨੇ ਵੀਰੇ, ਪਰ ਸਾਡਾ ਗਰੀਬਾਂ ਦਾ ਇੱਕ ਛੋਟਾ ਜਿਹਾ ਮਕਾਨ ਨਹੀਂ ਵੀਰੇ ਬਣਿਆ। ਅਸੀਂ ਕਹਿੰਦੇ ਹਾਂ ਵੀ ਰੱਬਾ ਸਾਨੂੰ ਵੀ ਅਸੀਂ ਬਹੁਤ ਦੁਖੀ ਆਗੇ, ਹੁਣ ਕੀ ਕਰੀਏ।
ਕੋਈ ਆਪਣਾ ਅਕਾਊਂਟ ਨੰਬਰ ਜਾਂ ਗੂਗਲ ਪੇ ਨੰਬਰ, ਜੇ ਤੁਹਾਡੀ ਕੋਈ ਦਾਨੀ ਸੱਜਣ ਮਦਦ ਕਰਨਾ ਚਾਹੁੰਦਾ ਹੋਵੇ ਜਾਂ ਕੋਈ ਸਰਕਾਰ ਦਾ ਅਧਿਕਾਰੀ ਮਦਦ ਕਰਨਾ ਚਾਹੁੰਦਾ ਹੋਵੇ।
ਨੰਬਰ ਹੈਗਾ ਵੀਰੇ 9988646582, 9988646582 ਵੀਰੇ, ਦਵਿੰਦਰ ਦੇ ਨਾਮ 'ਤੇ ਹੈਗਾ ਇਹ।
ਇਹ ਆਪਣਾ ਐਡਰੈਸ ਸਮਝਾ ਦਿਓ।
ਐਡਰੈਸ ਹੈਗਾ ਵੀਰੇ, ਆਪਾਂ Sangrur ਰਹਿੰਦੇ ਹਾਂ, ਉਪਲੀ ਰੋਡ 'ਤੇ ਰਹਿੰਦੇ ਹੈਗੇ। ਜਿਹੜਾ ਵੀ ਕੋਈ ਮਰਜ਼ੀ, ਜਦੋਂ ਮਰਜ਼ੀ ਵੀਰੇ, ਜਿਹਨੇ ਵੀ ਮਦਦ ਕਰਨੀ ਆ, ਫੋਨ ਕਰਕੇ ਜਦੋਂ ਮਰਜ਼ੀ ਸਾਡੇ ਆ ਕੇ ਹਾਲਾਤ ਦੇਖ ਸਕਦੇ ਨੇ ਵੀਰੇ।
ਸਾਡੇ ਹਾਲਾਤ ਦੇਖ ਕੇ ਵੀਰੇ ਚਾਹੇ ਤਾਂ ਮਦਦ ਕਰਨ ਸਾਡੀ। ਅਸੀਂ ਕਹਿੰਦੇ ਹਾਂ ਵੀ ਜਿਹੜਾ ਕੋਈ ਮਰਜ਼ੀ ਆ ਕੇ ਦੇਖ ਸਕਦਾ ਵੀਰੇ। ਉਹ ਰਿਪੋਰਟਾਂ ਪਈਆਂ ਨੇ ਵੀਰੇ ਮੇਰੀਆਂ, ਮੇਰੀ ਮੰਮੀ ਦੀਆਂ ਰਿਪੋਰਟਾਂ ਪਈਆਂ ਨੇਗੀਆਂ, ਆਹ ਦਵਾਈ ਚੱਲ ਰਹੀ ਹੈ, ਸਾਰੀਆਂ ਪਰਚੀਆਂ ਸਾਰਾ ਕੁਝ ਪਿਆ। ਭੈਣ ਦਾ ਟੈਸਟ ਹੋਣਾ ਹੈਗਾ ਵੀਰੇ ਪਟਿਆਲੇ, ਅਗਲਾ ਕਹਿ ਦਿੰਦਾ ਹੈਗਾ। ਆਹ ਹੁਣ ਹੁਣ ਚਾਰ ਗੇੜੇ ਲਾ ਕੇ ਆਇਆ ਮੈਂ ਪਟਿਆਲੇ। ਕਦੇ ਕਿਸੇ ਦੀਆਂ ਮਿੰਨਤਾਂ ਕਰਦਾ ਵੀਰੇ, ਕਦੇ ਕਿਸੇ ਦੀਆਂ ਕਰਦਾ ਗਾ, ਕਦੇ ਕਿਸੇ ਨੂੰ ਲੈ ਕੇ ਜਾਂਦਾ ਨਾਲ, ਕਦੇ ਕਿਸੇ ਦੀਆਂ ਮਿੰਨਤਾਂ ਕਰਕੇ। ਉਹਦਾ ਵਿਚਾਰੀ ਦਾ ਬਹਿਰਾ ਟੈਸਟ ਹੋਣਾ ਹੈਗਾ। ਪਹਿਲਾਂ ਮੈਨੂੰ ਕਹੀ ਗਏ, ਕਹਿੰਦੇ ਚੰਡੀਗੜ੍ਹ ਲੈ ਜਾ, ਉੱਥੇ ਨਹੀਂ ਵੀਰੇ ਮੇਰੇ ਤੋਂ ਲਿਆਇਆ ਗਿਆ। ਹੁਣ ਕਹਿੰਦੇ ਪਟਿਆਲੇ ਮਸ਼ੀਨ ਹੋਣੀ ਹੈ, ਮਸ਼ੀਨ ਵੀ ਆ ਗਈ ਵੀਰੇ, ਸਭ ਕੁਝ ਹੋ ਗਿਆ, ਪਰ ਗਰੀਬ ਬੰਦੇ ਦੀ ਵੀਰੇ ਕੋਈ ਨਹੀਂ ਸੁਣਦਾ ਹੈਗਾ ਜੀ। ਸਰਕਾਰ ਨੂੰ ਵੀ ਬੇਨਤੀ ਕਰ ਲਈ, ਸਰਕਾਰ ਨੂੰ ਵੀ ਐਪਲੀਕੇਸ਼ਨਾਂ ਭੇਜ ਲਈਆਂ ਵੀਰੇ, ਸਾਰਾ ਕੁਝ ਕਰ ਲਿਆ, ਪਰ ਅਜੇ ਤੱਕ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ।
ਹਾਲੇ ਤੱਕ ਕਿਸੇ ਨੇ ਬਾਂਹ ਨਹੀਂ ਫੜੀ। ਸਰਕਾਰ ਤੋਂ ਵੀ ਮਦਦ ਦੀ ਗੁਹਾਰ ਲਗਾ ਲਈ, ਦਾਨੀ ਸੱਜਣਾ ਤੋਂ ਵੀ ਮਦਦ ਦੀ ਗੁਹਾਰ ਲਗਾ ਲਈ, ਕਾਫੀ ਲੰਬੇ ਸਮੇਂ ਤੋਂ ਮਦਦ ਦੀ ਗੁਹਾਰ ਲਗਾਉਂਦੇ ਆ ਰਹੇ ਨੇ ਅਤੇ ਇੱਕ ਮਕਾਨ ਜੇ ਇਹਨਾਂ ਦਾ ਬਣ ਜਾਵੇ ਤਾਂ ਇਹਨਾਂ ਦਾ ਜੋ ਕਿਰਾਇਆ ਹੈ ਉਹ ਇਹ ਕਿਰਾਏ ਦੇ ਬੋਝ ਤੋਂ ਜੋ ਕਿਰਾਏ ਦੇ ਬੋਝ ਥੱਲੇ ਦਬੇ ਹੋਏ ਹਨ, ਉਸ ਤੋਂ ਨਿਕਲ ਸਕਦੇ ਹਨ। ਮਾਤਾ ਜੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ ਆਪਣਾ?
ਦਰਸ਼ਨ।
ਕੀ ਕਹਿਣਾ ਚਾਹੋਗੇ ਜੀ, ਜੋ ਘਰ ਦੇ ਅੱਜ ਹਾਲਾਤ ਨੇ, ਕੀ ਲੱਗ ਰਿਹਾ ਕਿ ਕਦੇ ਸੁਧਰਨਗੇ ਹਾਲਾਤ ਜਾਂ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ?
ਬੱਤਰ ਹੁੰਦੇ ਜ਼ਿਆਦਾ, ਸੁਧਰਦਾ ਤੁਹਾਨੂੰ ਦੱਸਦੇ ਨਹੀਂ। ਆਹ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਸਾਡੇ ਕੋਲ। ਮੁੰਡਾ ਠੀਕ ਹੁੰਦਾ ਕਮਾਉਂਦਾ, ਉਹਦਾ ਵਿਚਾਰੇ ਨੂੰ ਦਿਸਦਾ ਹੀ ਨਹੀਂ ਹੈਗਾ, ਦਿਸਦਾ ਕੰਮ ਕਰੇ।
ਮਾਤਾ ਜੀ, ਬੱਚੇ ਅੱਖਾਂ ਦੀਆਂ ਤਾਰਾਂ ਹੁੰਦੇ ਨੇ, ਤਾਰੇ ਹੁੰਦੇ ਨੇ ਮਾਂ ਬਾਪ ਦੇ। ਲੜਕੀ ਵੀ ਜੋ ਹੈ ਬਿਮਾਰ ਹੈ, ਮੁੰਡਾ ਹੈ ਹੱਟਾ ਕੱਟਾ ਹੈ, ਸਿਹਤ ਵਧੀਆ ਪਈ ਹੈ, ਲੇਕਿਨ ਮਾਂ ਦੇ ਮਨ 'ਤੇ ਤਾਂ ਇਹ ਬੋਝ ਕਦੇ ਨਾ ਕਦੇ ਹੁੰਦਾ ਹੋਣਾ ਕਿ ਮੇਰਾ ਬੇਟਾ ਹੈ ਵੀ ਕਿੱਡੀ ਵੱਡੀ ਬਿਮਾਰੀ ਨਾਲ ਜੂਝ ਰਿਹਾ ਵਿਚਾਰਾ, ਕੰਮ ਕਰਨਾ ਚਾਹੁੰਦਾ ਲੇਕਿਨ ਕੰਮ ਨਹੀਂ ਕਰ ਪਾ ਰਿਹਾ। ਕਿੰਨੇ ਚਾਵਾਂ ਨਾਲ ਬੱਚੇ ਨੂੰ ਪਾਲਦੇ ਹਾਂ, ਜਨਮ ਦਿੰਦੇ ਹਾਂ। ਇੱਕ ਮਾਂ ਨੂੰ ਪਤਾ ਹੁੰਦਾ ਕਿ ਕਿਸ ਤਰ੍ਹਾਂ ਜਨਮ ਦਿੰਦੀ ਹੈ ਉਹ ਦੁੱਖਾਂ ਨੂੰ ਝੱਲ ਕੇ, ਲੇਕਿਨ ਜਦੋਂ ਔਲਾਦ ਅਜਿਹੇ ਦੁੱਖ 'ਚ ਫਸੀ ਹੁੰਦੀ ਹੈ ਤਾਂ ਮਾਂ ਬਾਪ ਜਦੋਂ ਮਜਬੂਰ ਹੁੰਦਾ, ਉਹਦੀ ਹੈਲਪ ਨਹੀਂ ਕਰ ਪਾਉਂਦਾ, ਤਾਂ ਮਨ 'ਤੇ ਕਿਹੋ ਜਿਹਾ ਕਿਵੇਂ ਕਿਹੋ ਜੋ ਹੈ ਬੋਝ ਹੁੰਦਾ ਹੈ?
ਹੁੰਦੇ ਪੁੱਤ, ਇਹਨਾਂ ਦੇਖ ਦੇਖ ਕੇ ਰੋਈ ਜਾਂਦੇ, ਬੱਚੇ ਨਾ ਪੜ੍ਹਨ, ਮੇਰੇ ਬੱਚੇ ਠੀਕ ਹੋਣਗੇ।
ਤੇ ਮਾਤਾ ਜੀ ਹੌਸਲਾ ਰੱਖੋ, ਪਰਮਾਤਮਾ ਭਲੀ ਕਰੂਗਾ। ਮਾਤਾ ਜੀ, ਜੇਕਰ ਗੱਲ ਕੀਤੀ ਜਾਵੇ ਫਿਰ ਘਰ ਦੇ ਹਾਲਾਤਾਂ ਦੀ, ਗੁਜ਼ਾਰਾ ਕਿਵੇਂ ਹੁੰਦਾ ਜੀ?
ਗੁਜ਼ਾਰਾ ਕਿਵੇਂ ਹੋਣਾ? ਇਹ ਕਿਸੇ ਦੋਸਤ ਤੋਂ ਲੈਂਦਾ, ਕਿਸੇ ਦੋਸਤ ਤੋਂ ਲੈਂਦਾ, ਆਪਦੇ ਗੁਜ਼ਾਰਾ ਕਰਦੇ ਆਪਣਾ।
ਹੁਣ ਕੀ ਮੰਗ ਕਰਦੇ ਹੋ, ਲੋਕ ਤੁਹਾਨੂੰ ਦੇਖ ਰਹੇ ਨੇ?
ਮੰਗ ਮੈਂ ਤਾਂ ਇਹੀ ਕਰਦੀ ਹਾਂ, ਮੇਰੇ ਧੀਆ ਪੁੱਤ ਬਾਹਰ ਆ ਸੰਗਤ ਹੈਗੀ ਹੈ, ਸਾਡਾ ਘਰ ਬਣ ਜਾਵੇ ਛੋਟਾ ਜਿਹਾ, ਜਦ ਜ਼ਿੰਦਗੀ ਚਾਰ ਹਾਂਜੀ, ਸਾਡਾ ਟਾਈਮ ਪਾਸ ਹੋ ਜਾਵੇ ਉੱਥੇ ਬਸ।
ਕੋਈ ਮਕਾਨ ਬਣ ਦੇਖਿਆ ਤੁਸੀਂ ਕਿ ਮਾਂ ਪੁੱਤ ਰੋਂਦੇ ਨਹੀਂ ਝੱਲੇ ਜਾਂਦੇ, ਤਾਂ ਹਮੇਸ਼ਾ ਹੀ ਮਦਦ ਦੀ ਗੁਹਾਰ ਦੀ ਜੋ ਅਪੀਲ ਹੈ ਕਰਦੇ ਰਹਿੰਦੇ ਨੇ। ਦਰਸ਼ਕਾਂ ਨੂੰ ਪਹਿਲਾਂ ਤਾਂ ਅਸੀਂ ਬੇਨਤੀ ਕਰਾਂਗੇ ਕਿ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਕਿਸੇ ਅਜਿਹੇ ਦਾਨੀ ਸੱਜਣ ਦੇ ਹੱਥ ਇਹ ਖਬਰ ਲੱਗ ਜਾਵੇ ਤੇ ਉਹ ਇਹਨਾਂ ਦੀ ਹੈਲਪ ਕਰ ਸਕਦੇ, ਤਾਂ ਜੋ ਇਹਨਾਂ ਦੀ ਹੈਲਪ ਹੋ ਸਕੇ। ਹੋ ਸਕਦਾ ਕੋਈ ਇਹਨਾਂ ਦਾ ਮਕਾਨ ਬਣਾ ਕੇ ਦੇ ਦੇ। ਹੁਣ ਦੇਖਣਾ ਹੋਵੇਗਾ ਕਿ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਵੱਲੋਂ ਜਾਂ ਸਰਕਾਰ ਵੱਲੋਂ ਜਾਂ ਕਿਸੇ ਦਾਨੀ ਸੱਜਣ ਵੱਲੋਂ ਇਹਨਾਂ ਦੀ ਬਾਂਹ ਫੜੀ ਕਦੋਂ ਬਾਂਹ ਫੜੀ ਜਾਂਦੀ ਹੈ ਤੇ ਇਹਨਾਂ ਦਾ ਜੋ ਇਹ ਹੱਲ ਹੈ, ਜੋ ਇਹ ਮਕਾਨ ਬਣਾ ਕੇ ਦੇਣ ਦੀ ਗੱਲ ਕਰ ਰਹੇ ਨੇ, ਕਦੋਂ ਹੱਲ ਹੁੰਦਾ ਹੈ। Sangrur ਤੋਂ ਗੁਰਵਿੰਦਰ ਸਿੰਘ, Great Punjab TV.